ਅੱਜ ਅਸੀਂ ਉਹ ਭਗਵੰਤ ਮਾਨ ਜਿਹੜਾ ਆਪਣੇ ਆਪ ਨੂੰ ਬਹੁਤ ਵੱਡਾ ਇਨਕਲਾਬੀ ਗੱਲ ਕਰਦਾ ਹੁੰਦਾ ਸੀਗਾ, ਅੱਜ ਉਹਦੇ ਅਸੀਂ ਮੁੱਖ ਦਫ਼ਤਰ ਦੇ ਮੂਹਰੇ ਬੈਠੇ ਆ ਤੇ ਧੂਰੀ ਉਹ ਅੱਜ ਕਿੱਥੇ ਆ? ਉਹ ਦੇਖੇ ਆ ਕਿ ਆਪਣੀਆਂ ਧੀਆਂ ਭੈਣਾਂ ਨੂੰ ਜਿਨ੍ਹਾਂ ਦੀ ਉਹ ਗੱਲ ਕਰਦਾ ਹੁੰਦਾ ਸੀਗਾ ਵੀ ਸਭ ਤੋਂ ਜ਼ਿਆਦਾ ਧੱਕਾ ਤਾਂ ਇਹਨਾਂ ਕੰਟਰੈਕਟ ਵਾਲਿਆਂ ਨਾਲ ਹੋ ਰਿਹਾ ਆ, ਮਾਣ ਭੱਤਾ ਵਾਲੀਆਂ ਬੀਬੀਆਂ ਨਾਲ ਧੱਕਾ ਹੋ ਰਿਹਾ। ਓਏ ਮੈਨੂੰ ਕਹਿੰਦਾ ਸੀ ਵੋਟਾਂ ਪਾਓ, ਓਏ ਆਉਂਦਾ ਹੀ ਤੁਹਾਨੂੰ ਮੈਂ ਘੱਟੋ ਘੱਟ ਜੀਣ ਜੋਗਾ ਕਹਿੰਦਾ ਤੁਹਾਨੂੰ ਮੈਂ ਭੱਤੇ ਦਊਂਗਾ। ਓਏ ਅੱਜ ਕਿੱਥੇ ਚਲੇ ਗਿਆ ਭਗਵੰਤ ਮਾਨਾ? ਦੇਖ ਸਿਆਪਾ ਕਰਨ ਆਈ ਆ ਇੱਥੇ। ਤੂੰ ਸੋਚ, ਤੂੰ ਸੋਚਦਾ ਸੀ, ਕਹਿੰਦਾ ਸੀਗਾ ਕਿ ਤਿੰਨ ਹਜ਼ਾਰ ਰੁਪਏ ਨਾਲ ਕੀ ਚੱਲਦਾ। ਤੂੰ ਅੱਜ ਦੱਸ, ਚਾਰ ਸਾਲ ਹੋ ਗਏ ਤੇਰੀ ਸਰਕਾਰ ਨੂੰ, ਤਿੰਨ ਹਜ਼ਾਰ ਨੇ ਇਹਨਾਂ ਦੇ ਚੁੱਲ੍ਹੇ ਚੱਲਦੇ ਆ? ਓਏ ਸੌ ਰੁਪਏ ਦਿਹਾੜੀ ਪੈਂਦੀ ਆ ਇਹਨਾਂ ਦੀ, ਤੇ ਸਾਰਾ ਦਿਨ ਜਿਹੜੀਆਂ ਮਿੱਡੇ ਮੀਲ ਵਾਲੀਆਂ ਚੁੱਲ੍ਹੇ ਦੇ ਮੋਹਰੇ ਸੜਦੀਆਂ ਨੇ। ਉਹ ਸਾਡੀਆਂ ਆਸ਼ਾ ਵਰਕਰਾਂ ਦੀ ਗੱਲ ਕਰ ਲਓ ਤੁਸੀਂ, ਉਹ ਭੈਣਾਂ ਕੱਲੀ ਕੱਲੀ ਬਿਮਾਰੀ ਦਾ ਸਾਹਮਣਾ ਕਰਦੇ ਆ। ਤੁਹਾਨੂੰ ਜੋ ਤੁਹਾਡਾ ਕੋਈ ਬਿਮਾਰ ਹੁੰਦਾ ਨਾ, ਤੁਸੀਂ ਪੰਜਾਬ 'ਚ ਵੀ ਨਹੀਂ ਇਲਾਜ ਕਰਾਉਂਦੇ, ਦਿੱਲੀ ਨੂੰ ਬਾਹਰ ਨੂੰ ਭੱਜਦੇ ਆ। ਉਹ ਇਹ ਵਿਚਾਰੀਆਂ ਜਾ ਕੇ ਬਿਮਾਰੀ ਵਾਲੇ ਘਰ ਬਹਿੰਦੀਆਂ ਆ, ਤੇ ਤੁਸੀਂ ਸਰਵੇ ਦਾ ਕੀ ਦਿੰਦੇ ਆ? ਇੱਕ ਇੱਕ ਰੁਪਈਆ ਹੜਦੁ ਲਾਹਨਤ ਤੁਹਾਡੀ ਸੋਚ ਦੇ। ਉਹ ਅੱਗੇ ਦੇਖ ਤੂੰ, ਆਸ਼ਾ ਵਰਕਰਾਂ ਦੀ ਗੱਲ ਛੱਡ, ਤੂੰ ਅੱਗੇ ਦੇਖ। ਤੂੰ ਸਾਡੇ ਕਹਿੰਦਾ ਸੀ ਕੰਟਰੈਕਟ ਤੇ ਜਿਹੜੇ ਆ ਸਾਡੇ ਅੱਜ ਨੇ ਕੇਂਦਰ ਜਿਹੜੇ ਚੱਲਦੇ ਹੈਗੇ ਆਂਗਣਵਾੜੀ ਕੇਂਦਰ, ਉਹਨਾਂ ਨੂੰ ਤੂੰ ਕੀ ਦੇ ਰਿਹਾ ਅੱਜ ਤੱਕ? ਹੋਰ ਤਾਂ ਹੋਰ ਬੜੀ ਦੁੱਖ ਦੀ ਗੱਲ ਹੈ ਤੁਹਾਨੂੰ ਦੱਸਣੀ ਪੈਂਦੀ ਆ, ਭਗਵੰਤ ਮਾਨ ਦੇ ਇਲਾਕੇ ਵਾਲੇ ਸੁਣ ਲਓ। ਪੰਜਾਬ ਸਰਕਾਰ ਉੱਦਾਂ ਸਾਡੇ ਜਿਹੜੇ ਵਿੱਤ ਮੰਤਰੀ ਆ ਇਹ ਵਾਅਦੇ ਕਰਦੇ ਆ ਕਿ ਅਸੀਂ ਰਿਕਾਰਡ ਕਾਇਮ ਕਰਤਾ ਵੇ ਐਤਕੀ ਜੀਐਸਟੀ ਦਾ। ਤੋ ਜੀਐਸਟੀ ਦਾ ਰਿਕਾਰਡ ਦੇਖੋ, ਆ ਜਿਹੜੀਆਂ ਸਾਡੀਆਂ ਮਿੱਡੇ ਮੀਲ ਵਾਲੀਆਂ ਭੈਣਾਂ ਸੀਗੀਆਂ, ਇਹਨਾਂ ਦੀ ਅੱਧੀ ਅੱਧੀ ਤਨਖਾਹ ਕੱਟ ਲਈ। ਤਨਖਾਹ ਬੜੀ ਸੀਗੀ, ਪੰਜ ਸੱਤ ਕਰੋੜ ਰੁਪਈਆ ਸੀ, ਕੱਟ ਲਈ, ਸਾਨੂੰ ਕੋਈ ਇਤਰਾਜ਼ ਨਹੀਂ ਆ। ਉਹ ਪਰ ਸ਼ਰਮ ਕਰ ਇਸ ਗੱਲ ਤੇ ਆ ਕੇ ਵੀ ਜਿਨ੍ਹਾਂ ਦੀ ਤਿੰਨ ਹਜ਼ਾਰ ਤਨਖਾਹ ਸੀ ਉਹਨਾਂ ਚੋਂ ਵੀ ਅੱਧੀ ਕੱਟ ਲਈ, ਪੰਦਰਾਂ ਸੌ ਰੁਪਏ ਮਹੀਨਾ ਤਨਖਾਹ ਦਿੱਤੀ ਆ। ਸ਼ਰਮ ਆਉਣੀ ਚਾਹੀਦੀ ਆ ਤੈਨੂੰ। ਸੋ ਜ਼ਿਆਦਾ ਕੁਛ ਨਹੀਂ ਆ, ਜੇ ਬੰਦੇ ਨੂੰ ਸ਼ਰਮ ਚਾਹੇ ਹੋਵੇ ਨਾ, ਉਹ ਆਪਣੇ ਆਪੇ ਮਹਿਸੂਸ ਕਰਦਾ। ਜ਼ਿਆਦਾ ਕੁਛ ਨਹੀਂ ਕਹਿਣਾ ਸਾਥੀਓ, ਇੱਕ ਗਲਤੀ ਹੋਈ ਸੀ, ਦੁਬਾਰਾ ਰਿਪੀਟ ਨਹੀਂ ਕਰਾਂਗੇ। ਇਹਨਾਂ ਸ਼ਬਦਾਂ ਤੁਹਾਡੇ ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲਾਰੇਬਾਜ਼ ਮੁੱਖ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਕਾਂ ਨੂੰ ਰੁਜ਼ਗਾਰ ਦੇਣ ਤੋਂ ਭੱਜਿਆ ਮੁੱਖ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਧੰਨਵਾਦ ਸਾਥੀਓ।